ਇੰਨੇ ਆਸਾਨ ਤਰੀਕੇ ਨਾਲ ਕਦੇ ਕਿਸੇ ਨੇ ਦਹੀਂ ਭੱਲੇ ਨਹੀਂ ਬਣਾਏ ਹੋਣਗੇ। ਸੋ ਜਿਹੜੇ ਵੀ ਦਹੀਂ ਭੱਲੇ ਖਾਣ ਦੇ ਸ਼ੌਕੀਨ ਹੈਗੇ ਆ, ਵੀਡੀਓ ਸਾਰੀ ਦੇਖਿਓ, ਸਕਿਪ ਕਰਕੇ ਨਹੀਂ ਜਾਣਾ। ਸਟੈਪ ਬਾय ਸਟੈਪ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਦਹੀਂ ਭੱਲੇ ਕਿੱਦਾਂ ਬਣਾਉਣੇ ਆ। ਸਾਰਿਆਂ ਤੋਂ ਪਹਿਲਾਂ ਦਾਲ ਨੂੰ ਆਪਾਂ ਧੋ ਲਿਆ ਆ ਦੋ ਤਿੰਨ ਪਾਣੀ। ਸੋ ਆਹ ਇੱਕ ਕੱਪ ਆਪਾਂ ਪਾਣੀ ਦਾ ਇਹਦੇ ਵਿੱਚ ਪਾ ਦੇਣਾ ਆ। ਜੇ ਜ਼ਿਆਦਾ ਪਾਣੀ ਦੀ ਜ਼ਰੂਰਤ ਆ ਤਾਂ ਤੁਸੀਂ ਹੋਰ ਵੀ ਪਾ ਸਕਦੇ ਆ, ਜਿਹਦੇ ਵਿੱਚ ਦਾਲ ਆਸਾਨੀ ਨਾਲ ਭਿੱਜ ਸਕੇ। ਮਤਲਬ ਇਹ ਨਹੀਂ ਵੀ ਸੁੱਕੀ ਸੁੱਕੀ ਰਹਿ ਜਾਵੇ, ਕਿਉਂਕਿ ਇਹਨੂੰ ਫੁੱਲਣ ਨੂੰ ਟਾਈਮ ਲੱਗਣਾ 14 ਤੋਂ 15 ਘੰਟੇ। ਸੋ ਆਹ ਇੱਕ ਕੱਪ ਆਪਾਂ ਪਾਣੀ ਦਾ ਪਾਇਆ ਹੈਗਾ ਆ। ਆਹ 2 ਕੱਪ ਲਏ ਆ ਆਪਾਂ ਉੜਦ ਦੀ ਦਾਲ ਦੇ। ਹੁਣ ਲੱਗੀ ਆ ਜੀ ਦਹੀਂ ਭੱਲਿਆਂ ਦੀ ਰੈਸਪੀ ਰੈਡੀ ਹੋਣ। ਕੱਲ ਜਿਹੜੀ ਆਪਾਂ ਦਾਲ ਭਿਉਂ ਕੇ ਰੱਖੀ ਸੀਗੀ, 15-16 ਘੰਟੇ ਵਾਸਤੇ ਭਿਉਂ ਕੇ ਰੱਖੀ ਸੀਗੀ, ਉਹ ਇੱਕਦਮ ਰੈਡੀ ਆ। ਪਾਣੀ ਇਹਦਾ ਆਪਾਂ ਕੱਢ ਲਿਆ ਆ ਤੇ ਹੁਣ ਇਹਨੂੰ ਆਪਾਂ ਗ੍ਰਾਈਂਡ ਕਰਨਾ ਆ। ਉਹਦੇ ਵਿੱਚ ਪਾਉਣੀਆਂ ਆ ਚਾਰ ਮਿਰਚਾਂ ਪਾਈਆਂ, ਕੌੜੀਆਂ ਨਹੀਂ ਬਾਹਲੀਆਂ ਇਹ, ਤੇ ਚਾਰ ਪੰਜ ਹੈਗੀਆਂ ਆ ਲਸਣ ਦੀਆਂ ਤੁਰੀਆਂ, ਤੇ ਆਹ ਅਦਰਕ ਦੇ ਤਿੰਨ ਪੀਸਿਸ ਹੈਗੇ ਆ ਛੋਟੇ ਛੋਟੇ। ਜਿੰਨਾ ਤੁਸੀਂ ਪਾਉਣਾ ਚਾਹੁੰਦੇ ਆ ਆਪਣੇ ਸਵਾਦ ਅਨੁਸਾਰ। ਜੇ ਤੁਸੀਂ ਬਾਹਲਾ ਤਿੱਖਾ ਕਰਾਰਾ ਨਹੀਂ ਖਾਣਾ ਚਾਹੁੰਦੇ, ਉਹ ਤੁਹਾਡੀ ਚੋਇਸ ਹੈ, ਪਰ ਮੈਂ ਇਹਨੂੰ ਇਹਦੇ ਵਿੱਚ ਹੀ ਪਾ ਕੇ ਗ੍ਰਾਈਂਡ ਕਰ ਦੇਣਾ ਆ। ਸੋ ਇਹਨੂੰ ਗ੍ਰਾਈਂਡ ਕਰਦੇ ਆ ਹੁਣ। ਦਾਲ ਨੂੰ ਆਪਾਂ ਥੋੜਾ ਥੋੜਾ ਪਾ ਕੇ ਪੀਸਣਾ ਆ, ਤੇ ਜੇ ਤੁਹਾਨੂੰ ਲੱਗੇ ਵੀ ਪੀਸ ਨਹੀਂ ਰਹੀ ਈਜ਼ੀਲੀ ਤਾਂ ਥੋੜਾ ਜਿਹਾ ਪਾਣੀ ਪਾ ਸਕਦੇ ਆ ਤੁਸੀਂ, ਬਹੁਤਾ ਜ਼ਿਆਦਾ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ। ਸੋ ਥੋੜਾ ਜਿਹਾ ਮਟੀਰੀਅਲ ਆਪਾਂ ਇਹਦੇ ਵਿੱਚ ਪਾ ਲੈਣਾ ਆ ਤੇ ਬਾਕੀ ਦੂਜੇ ਦੇ ਵਿੱਚ ਪਾ ਲੈਣਾ ਆ। ਹਲਕਾ ਜਿਹਾ ਲੂਣ ਪਾਵਾਂਗੇ, ਕਈ ਲੋਕ ਲੂਣ ਨਹੀਂ ਪਾਉਂਦੇ ਹੈਗੇ, ਸੋ ਆਪਾਂ ਥੋੜਾ ਜਿਹਾ ਲੂਣ ਪਾ ਕੇ ਤੇ ਫਿਰ ਗ੍ਰਾਈਂਡ ਕਰਾਂਗੇ। ਆਹ ਵਾਲਾ 1.5 ਕੁ ਚਮਚ ਆਪਾਂ ਪਾਇਆ ਆ। ਪਿੰਕ ਸਾਲਟ ਆ, ਇਹਦੇ ਵਿੱਚ ਬਹੁਤ ਜ਼ਿਆਦਾ ਲੂਣ ਨਹੀਂ ਹੁੰਦਾ ਹੈਗਾ। ਇਹਨੂੰ ਗ੍ਰਾਈਂਡ ਕਰਦੇ ਹਾਂ। ਹੁਣ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕਰਕੇ ਇਦਾਂ ਦਾ ਥਿੱਕ ਪੇਸਟ ਬਣਾ ਲਿਆ, ਨਾ ਰਨੀ ਆ ਤੇ ਨਾ ਬਹੁਤਾ ਜ਼ਿਆਦਾ ਥਿੱਕ ਹੈਗਾ। ਹੁਣ ਇਹਨੂੰ ਇੱਕੋ ਹੀ ਸਾਈਡ ਨੂੰ ਆਪਾਂ ਫੈਂਟਣਾ ਕਿ ਇਹਦੇ ਵਿੱਚ ਏਅਰ ਆ ਜਾਵੇ, ਜਿਹਦਾ ਕਰਕੇ ਫਲਫੀ ਬਣਨਗੇ ਦਹੀਂ ਭੱਲੇ। ਕੋਈ ਆਪਾਂ ਇਹਦੇ ਵਿੱਚ ਸੋਡਾ ਨਹੀਂ ਪਾਉਣਾ, ਕੋਈ ਇਨੋ ਵਗੈਰਾ ਕੁਛ ਨਹੀਂ ਇਦਾਂ ਦਾ ਪਾਉਣਾ ਹੈਗਾ, ਇਦਾਂ ਹੀ ਨੈਚੁਰਲ ਤਰੀਕੇ ਨਾਲ ਹੀ ਬਣਾਉਣੇ ਹੈਗੇ ਆ। ਇੱਧਰ ਆਪਾਂ ਤੇਲ ਰੱਖ ਦਿੱਤਾ ਗਰਮ ਹੋਣ ਨੂੰ ਕਿ ਜਦੋਂ ਤੱਕ ਆਪਾਂ ਇਹਨਾਂ ਨੂੰ ਫੈਂਟਣਾ ਆ ਆਪਣੇ ਹੱਥ ਦੇ ਨਾਲ ਈਜ਼ੀ ਚੰਗੀ ਤਰ੍ਹਾਂ, ਉਦੋਂ ਤੱਕ ਤੇਲ ਗਰਮ ਹੋ ਜਾਣਾ ਆ ਤੇ ਫਿਰ ਮਿੰਟੋ ਮਿੰਟ ਆਪਾਂ ਭੱਲੇ ਤਲ ਲੈਣੇ ਆ, ਭੱਲੇ ਬਣਾ ਲੈਣੇ ਆ ਮਤਲਬ। ਤੇ ਖਾਣ ਵਾਲੇ ਵੀ ਰੈਡੀ ਬੈਠੇ ਹੋਏ ਆ। ਬਹੁਤ ਐਕਸਾਈਟਮੈਂਟ ਆ ਵੀ ਛੇਤੀ ਛੇਤੀ ਸਾਡੇ ਮੂੰਹ ਦੇ ਵਿੱਚ ਪੈ ਜਾਵੇ ਜਿਹੜੀ ਚੀਜ਼ ਬਣ ਰਹੀ ਆ। ਭੱਲਿਆਂ ਦਾ ਬੈਟਰ ਵੀ ਰੈਡੀ ਆ ਤੇ ਇੱਧਰ ਤੇਲ ਵੀ ਆਪਣਾ ਗਰਮ ਹੋਇਆ ਹੋਇਆ ਆ। ਸੋ ਭੱਲੇ ਤਲਣ ਵਾਸਤੇ ਤੇਲ ਦਾ ਟੈਂਪਰੇਚਰ ਬਿਲਕੁਲ ਸਹੀ ਹੈਗਾ। ਇੱਕ ਭੱਲਾ ਪਾ ਕੇ ਆਪਾਂ ਵਿੱਚ ਦੇਖਿਆ ਸੀਗਾ ਵੀ ਉਹ ਤੈਰ ਕੇ ਉਸੇ ਟਾਈਮ ਉੱਪਰ ਆ ਗਿਆ ਆ ਤੇ ਹੁਣ ਇਹ ਕੁੱਕ ਹੁੰਦਾ ਪਿਆ। ਤੇ ਤੇਲ ਦਾ ਫਲੇਮ ਜਿਹੜਾ, ਜਦੋਂ ਗਰਮ ਹੋ ਗਿਆ ਤੇਲ ਪੂਰੀ ਤਰ੍ਹਾਂ, ਤੇ ਇਹਦਾ ਫਲੇਮ ਥੋੜਾ ਘੱਟ ਕਰ ਦੇਣਾ ਕਿ ਇਹਨੂੰ ਫੁੱਲ ਹੀਟ ਦੇ ਉੱਪਰ ਨਹੀਂ ਤਲਣਾ ਹੈਗਾ। ਦਾਲ ਵੀ ਕਾਹਲੀ ਆ ਵੀ ਛੇਤੀ ਛੇਤੀ ਸਾਨੂੰ ਭੱਲਿਆਂ ਦੀ ਸ਼ੇਪ ਦਿਓ ਤੇ ਡੁਬਕੀਆਂ ਲਾਵਾਂ ਮੈਂ ਵਿੱਚ ਜਾ ਕੇ।
ਪ੍ਰੋਫੈਸ਼ਨਲ ਤਾਂ ਨਹੀਂ ਹੈਗੇ, ਬਟ ਕੋਸ਼ਿਸ਼ ਕਰਦੇ ਹਾਂ ਕਿ ਥੋੜਾ ਵਧੀਆ ਤਰ੍ਹਾਂ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰੀਏ, ਕਿਉਂਕਿ ਚੀਜ਼ ਵੇਖਣ ਨੂੰ ਵੀ ਸੋਹਣੀ ਲੱਗਣੀ ਚਾਹੀਦੀ ਆ ਖਾਣ ਦੇ ਨਾਲ ਨਾਲ। ਤੇਲ ਨੂੰ ਮਤਲਬ ਪਹਿਲਾਂ ਫੁੱਲ ਹੀਟ ਦੇ ਉੱਪਰ ਉਹਨੂੰ ਕਾੜ ਲੈਣਾ ਆ ਤੇ ਬਾਅਦ ਦੇ ਵਿੱਚ ਉਹਨੂੰ ਮੀਡੀਅਮ ਕਰ ਦੇਣਾ ਉਹਦੇ ਫਲੇਮ ਨੂੰ, ਕਿਉਂਕਿ ਜ਼ਿਆਦਾ ਮਤਲਬ ਹਾਈ ਫਲੇਮ ਦੇ ਉੱਪਰ ਇਹਨੂੰ ਤਲੋਗੇ ਤਾਂ ਅੰਦਰੋਂ ਕੱਚੇ ਰਹਿ ਜਾਣੇ ਆ ਤੇ ਬਾਹਰੋਂ ਉਹਨਾਂ ਨੇ ਪੱਕ ਜਾਣਾ ਆ। ਸੋ ਮੀਡੀਅਮ ਫਲੇਮ ਦੇ ਉੱਪਰ ਇਹਨੂੰ ਕੁੱਕ ਕਰਨਾ ਹੈਗਾ ਆ, ਜਿਹੜੇ ਅੰਦਰੋਂ ਵੀ ਕੁੱਕ ਹੋਣ ਤੇ ਬਾਹਰੋਂ ਵੀ ਹੋਣ, ਕ੍ਰਿਸਪੀ ਬਣਨ। ਭੱਲੇ ਗੋਲਡਨ ਬਰਾਊਨ ਕਲਰ ਦੇ ਹੋ ਗਏ ਆ। ਹੁਣ ਇਹਨਾਂ ਨੂੰ ਆਪਾਂ ਕੱਢ ਲੈਣਾ ਆ ਤੇ ਕੱਢ ਕੇ ਠੰਡੇ ਹੋਣ ਵਾਸਤੇ ਰੱਖ ਦੇਣਾ ਇੱਕ ਸਾਈਡ ਤੇ। ਫਿਰ ਥੋੜੇ ਜਿਹੇ ਕੋਸੇ ਪਾਣੀ ਦੇ ਵਿੱਚ ਪਾ ਕੇ, ਤੇ ਜੇ ਮੈਂ ਵੈਸੇ ਲੂਣ ਵਿੱਚ ਹੀ ਪਾ ਲਿਆ ਸੀਗਾ ਬੈਟਰ ਦੇ, ਤੇ ਜੇ ਕਈ ਲੋਕ ਪਾਣੀ ਦੇ ਵਿੱਚ ਲੂਣ ਪਾ ਕੇ ਇਹਨਾਂ ਨੂੰ ਡਿਪ ਕਰਦੇ ਹੈਗੇ ਆ। ਸੋ ਚੋਇਸ ਤੁਹਾਡੀ ਆ ਕਿ ਤੁਸੀਂ ਬੈਟਰ 'ਚ ਲੂਣ ਪਾ ਕੇ ਇਹਨੂੰ ਰੱਖਣਾ ਆ ਜਾਂ ਫਿਰ ਤੁਸੀਂ ਪਾਣੀ ਦੇ ਵਿੱਚ ਲੂਣ ਪਾ ਕੇ ਤੇ ਫਿਰ ਇਹਨਾਂ ਨੂੰ ਵਿੱਚ ਉਹਦਾ ਡਿਪ ਕਰਨਾ ਹੈਗਾ। ਮੈਂ ਸਿੰਪਲ ਪਾਣੀ ਦੇ ਵਿੱਚ ਹੀ ਡਿਪ ਕਰ ਦੇਣੇ ਆ, ਕਿਉਂਕਿ ਮੈਂ ਉਹਨਾਂ 'ਚ ਲੂਣ ਪਾਇਆ ਸੀਗਾ। ਜਿਹੜੇ ਆਪਾਂ ਭੱਲੇ ਬਣਾ ਕੇ ਰੈਡੀ ਕੀਤੇ, ਉਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਪਾ ਦੇਣਾ ਆ। ਸੋ ਕੁਛ ਟਾਈਮ ਇਹਨਾਂ ਨੂੰ ਪਾਣੀ ਦੇ ਵਿੱਚ ਡਿਪ ਕੀਤੇ ਰਹਿਣ ਦੇਣਾ ਹੈ, ਬਾਅਦ ਵਿੱਚ ਇਹਨਾਂ ਨੂੰ ਹੱਥ ਦੇ ਨਾਲ ਨਿਚੋੜ ਕੇ, ਸਕਵੀਜ਼ ਕਰਕੇ ਤੇ ਦਹੀਂ ਦੇ ਵਿੱਚ ਐਡ ਕਰ ਦੇਣਾ ਹੈ। ਲੱਗੀ ਆ ਪਲੇਟ ਦੀ ਗਾਰਨਿਸ਼ਿੰਗ ਹੋਣ। ਹੁਣ ਇਹ ਚ ਪਾਵਾਂਗੇ ਆਪਾਂ ਦਹੀਂ। ਦਹੀਂ ਸਾਡੇ ਕੋਲ ਮਿੱਠੇ ਵਾਲਾ ਆ, ਕਰੀਮ ਵਾਲਾ ਦਹੀਂ ਹੈਗਾ ਆ ਇਹ। ਸੋ ਜੇ ਤੁਹਾਡੇ ਕੋਲ ਘਰ ਵਾਲਾ ਦਹੀਂ ਹੈਗਾ, ਤੁਸੀਂ ਉਹਦੇ ਵਿੱਚ ਖੰਡ ਪਾ ਸਕਦੇ ਆ, ਠੀਕ ਆ। ਸੋ ਇਹਦੇ ਵਿੱਚ ਹੁਣ ਭੱਲੇ ਸਕਵੀਜ਼ ਕਰਕੇ ਪਾਉਣੇ ਆ। ਇਹਨੂੰ ਹੱਥ ਨਾਲ ਨਿਚੋੜ ਲਓ, ਜਿੰਨੇ ਵੀ ਤੁਸੀਂ ਖਾਣਾ ਚਾਹੁੰਦੇ ਆ, ਜਿੰਨੇ ਤੁਹਾਡੀ ਪਲੇਟ ਦੇ ਵਿੱਚ ਆਉਂਦੇ ਆ, 1, 2 ਜਾਂ 3। ਸੋ ਆਪਾਂ ਤਿੰਨ ਭੱਲੇ ਰੱਖਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਸਕਵੀਜ਼ ਕਰ ਲੈਣਾ ਪਾਣੀ ਇਹਦੇ ਵਿੱਚੋਂ, ਬਿਲਕੁਲ ਤੇਲ ਪਾਣੀ ਕੱਢ ਲੈਣਾ ਆ। ਸੋ ਹੋਰ ਦਹੀਂ ਪਾਵਾਂਗੇ ਇਹਦੇ ਉੱਪਰ ਥੋੜਾ ਥੋੜਾ। ਕਰੀਮੀ ਟੈਕਸਚਰ ਵਾਲਾ ਦਹੀਂ ਹੋਵੇ ਤਾਂ ਬਹੁਤ ਵਧੀਆ ਆ, ਸਵਾਦ ਵੀ ਵਧੀਆ ਆਉਂਦਾ ਹੈਗਾ ਆ। ਸੋ ਇਹਦੇ ਉੱਪਰ ਪਾਵਾਂਗੇ ਹਰੀ ਚਟਨੀ। ਇਹ ਪੁਦੀਨਾ, ਧਨੀਆ ਤੇ ਥੋੜਾ ਜਿਹਾ ਪਿਆਜ਼ ਪਾ ਕੇ, ਮਿਰਚ ਮੁਰਚ ਪਾ ਕੇ ਬਣਾਈ ਹੋਈ ਆ, ਅਸੀਂ ਘਰੇ ਰੈਡੀ ਕੀਤੀ ਆ। ਇੱਧਰ ਆਪਣੇ ਕੋਲ ਹੈਗੀ ਆ ਇਹ ਇਮਲੀ ਦੀ ਚਟਨੀ ਆ। ਇਹ ਵੀ ਸਾਡੇ ਕੋਲ ਰੈਡੀਮੇਡ ਹੀ ਸੀਗੀ, ਅਸੀਂ ਘਰੇ ਨਹੀਂ ਬਣਾਈ ਹੈਗੀ। ਸੋ ਜੇ ਤੁਸੀਂ ਘਰੇ ਬਣਾ ਕੇ ਘਰ ਵਾਲੀ ਚਟਨੀ ਖਾਣਾ ਚਾਹੁੰਦੇ ਆ ਤਾਂ ਤੁਸੀਂ ਬਣਾ ਸਕਦੇ ਆ ਆਪਣੇ ਘਰੇ। ਸੋ ਇਹਦਾ ਟੇਸਟ ਵੀ ਬਹੁਤ ਵਧੀਆ ਹੈਗਾ ਆ। ਘਰ ਦੀਆਂ ਬਣੀਆਂ ਚੀਜ਼ਾਂ ਦੀ ਥੋੜੀ ਜਿਹੀ ਤਸੱਲੀ ਆਪਾਂ ਨੂੰ ਜ਼ਿਆਦਾ ਹੁੰਦੀ ਆ। ਸੋ ਉੱਪਰ ਥੋੜਾ ਜਿਹਾ ਆਪਾਂ ਧਨੀਆ ਪਾਵਾਂਗੇ ਇਹਨੂੰ ਗਾਰਨਿਸ਼ਿੰਗ ਕਰਨ ਵਾਸਤੇ। ਸੋ ਫਾਈਨਲੀ ਪਲੇਟ ਰੈਡੀ ਆ ਖਾਣ ਵਾਸਤੇ। ਇਹ ਸੀਗੀ ਜੀ ਫਾਈਨਲ ਲੁੱਕ ਦਹੀਂ ਭੱਲਿਆਂ ਦੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਲੱਗਾ ਹੋਊਗਾ ਜੋ ਵੀ ਪ੍ਰੋਸੈਸ ਅਸੀਂ ਕੀਤਾ ਆ, ਜਿੱਦਾਂ ਵੀ ਦਹੀਂ ਭੱਲੇ ਬਣਾਏ ਹੈਗੇ। ਤੁਸੀਂ ਵੀ ਟਰਾਈ ਕਰਕੇ ਦੇਖਿਓ, ਇਹਨਾਂ ਨੂੰ ਬਣਾ ਕੇ ਖਾਇਓ ਜ਼ਰੂਰ।
ਸੋ ਦਹੀਂ ਭੱਲਿਆਂ ਦੀ ਰੈਸਪੀ ਹੋ ਗਈ ਡਨ। ਹੁਣ ਖਾਣ ਵਾਸਤੇ ਅਸੀਂ ਵੀ ਰੈਡੀ ਬੈਠੇ ਹੋਏ ਆ, ਪਲੇਟ ਆਪਾਂ ਸਜਾ ਲਈ ਆ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਇਓ। ਜੇ ਕੋਈ ਤੁਹਾਨੂੰ ਵਿੱਚ ਕੋਈ ਲੱਗਾ ਹੋਵੇ ਵੀ ਹਾਂ ਇੱਥੇ ਮਿਸਟੇਕ ਹੋਈ ਆ, ਤਾਂ ਤੁਸੀਂ ਦੱਸ ਸਕਦੇ ਹੋ, ਕਿਉਂਕਿ ਮੈਂ ਵੀ ਬਹੁਤ ਲੰਬੇ ਸਮੇਂ ਤੋਂ ਨਹੀਂ ਇਸ ਚੀਜ਼ ਨੂੰ ਬਣਾਉਂਦੀ ਪਈ। ਮੈਂ ਵੀ ਥੋੜੇ ਟਾਈਮ ਤੋਂ, ਮਤਲਬ ਇੱਕ ਦੋ ਵਾਰ ਟਰਾਈ ਕੀਤੇ ਸੀਗੇ, ਹੁਣ ਬਣਾਏ ਆ ਤੇ ਪਹਿਲਾ ਬੈਚ ਥੋੜਾ ਮਤਲਬ ਵਿੰਗੇ ਟੇਢੇ ਬਣੇ ਸੀ, ਦੂਜੇ ਬੈਚ ਦੇ ਵਿੱਚ ਸੋਹਣੇ ਬਣੇ ਆ। ਸੋ ਟਰਾਈ ਕਰਦੇ ਰਹਿਣਾ ਚਾਹੀਦਾ ਹੈ, ਚੀਜ਼ਾਂ ਵਧੀਆ ਬਣਦੀਆਂ। ਸੋ ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਨਵੀਂ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ, ਕੁਕਿੰਗ ਦੇ ਨਾਲ ਹੀ ਸੰਬੰਧਿਤ ਹੋਊਗੀ ਉਹ ਵੀ ਵੀਡੀਓ। ਸੋ ਜਲਦੀ ਹੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।